ਫਿਲਮ ਦੀ ਤਾਂ ਖਾਸ ਤੌਰ ਤੇ ਫੋਕਸ ਕਿਸ ਦੇ ਉੱਪਰ ਰਹੇਗਾ, ਕੀ ਸਟੋਰੀ ਲਾਈਨ ਰਹੇਗੀ, ਕਿਸ ਤਰ੍ਹਾਂ ਦਾ ਕਿਰਦਾਰ ਤੁਸੀਂ ਪਲੇ ਕਰ ਰਹੇ ਹੋ?
ਸਟੋਰੀ ਲਾਈਨ ਜੇ ਮੈਂ ਸਟੋਰੀ ਲਾਈਨ ਦੱਸਤੀ, ਕਿਸੇ ਨੇ ਫਿਲਮ ਦੇਖਣ ਨਹੀਂ ਜਾਣਾ ਨਾ।
ਨਹੀਂ, ਟੀਚਰ ਦੀ ਵੀ ਗੱਲ ਹੋ ਰਹੀ ਵੀ ਤੁਸੀਂ ਟੀਚਰ ਦਾ ਕਿਰਦਾਰ ਵੀ ਨਿਭਾਇਆ ਔਰ ਨਾਲ ਪੁਲਿਸ ਦੇ ਕਿਹੜਾ।
ਹਾਂ, ਉਹ ਟੀਚਰ ਦਾ ਉਹ ਤੁਸੀਂ ਫਿਲਮ 'ਚ ਦੇਖੋਗੇ, ਤੁਹਾਨੂੰ ਫਿਲਮ 'ਚ ਮਜ਼ਾ ਆਉਣਾ ਉਹ ਦੇਖ ਕੇ, ਕਿਉਂਕਿ ਇਹ ਹੈਗੀ ਸਸਪੈਂਸ ਥ੍ਰਿਲਰ ਫਿਲਮ। ਫਿਲਮਾਂ ਸਿਨੇਮੇ ਲਈ ਬਣਦੀਆਂ ਨੇ ਔਰ ਨਾ ਮੈਨੂੰ ਦੱਸਣ 'ਚ ਓਨਾ ਮਜ਼ਾ ਆਉਣਾ ਜਿੰਨਾ ਤੁਹਾਨੂੰ ਦੇਖਣ 'ਚ ਮਜ਼ਾ ਆਉਣਾ।
ਭਾਜੀ, ਇੱਕ OTT ਤੇ ਫਿਲਮਾਂ ਅੱਜ ਦੀ ਤਰੀਕ 'ਚ ਰਿਲੀਜ਼ ਹੋਣ ਲੱਗ ਗਈਆਂ ਨੇ, ਕਮਰਸ਼ੀਅਲੀ ਲੋਸ ਹੁੰਦਾ ਜਦੋਂ ਥੀਏਟਰ ਤੇ ਫਿਲਮ ਰਿਲੀਜ਼ ਨਹੀਂ ਹੁੰਦੀ ਪਰ OTT ਤੇ ਹੋ ਜਾਂਦੀ ਹੈ?
ਨਹੀਂ, OTT 'ਤੇ ਪ੍ਰੋਡਿਊਸਰਾਂ ਨੂੰ ਉੱਥੋਂ ਵੀ ਰੈਵਨਿਊ ਆਉਂਦਾ ਔਰ ਜਦੋਂ ਫਿਲਮ ਸਿਨੇਮੇ ਚੱਲ ਪੈਂਦੀ ਹੈ, ਫਿਰ OTT 'ਤੇ ਜਾਂਦੀ ਹੈ। ਕੁਛ ਸਿਨੇਮਾ ਸਪੈਸ਼ਲ OTT ਲਈ ਬਣਦਾ।
Jan Hetaishi, TRP नहीं, भरोसा आपका।
ਫਿਲਮ ਆ ਰਹੀ ਹੈ DEV KHAROUD, Ludhiana ਪਹੁੰਚੇ ਹੋਏ ਨੇ ਪ੍ਰਮੋਸ਼ਨ ਦੇ ਲਈ। ਸਰ, 5 ਸਾਲ ਲੱਗ ਗਏ, DSP 1 ਆਈ ਸੀ, ਹੁਣ DSP 2 ਆ ਰਹੀ ਹੈ, ਕੀ ਨਵਾਂ ਲਿਆ ਰਹੇ ਹੋ ਦਰਸ਼ਕਾਂ ਲਈ?
ਭਾਜੀ, ਨਵਾਂ ਇਸ 'ਚ DSP DEV 1 ਨੂੰ ਬਹੁਤ ਪਿਆਰ ਦਿੱਤਾ ਸੀ ਸਾਰਿਆਂ ਨੇ, ਬੜੀ ਫੇਵਰੇਟ ਫਿਲਮ ਹੈ ਸਾਰਿਆਂ ਦੀ, ਅਤੇ ਹੁਣ ਅਸੀਂ DSP DEV 2 ਲੈ ਕੇ ਆ ਰਹੇ ਹਾਂ ਔਰ ਫੁੱਲ ਇੰਟਰਟੇਨ ਹੈ। ਟ੍ਰੇਲਰ ਅੱਜ ਇਹਦਾ ਰਿਲੀਜ਼ ਹੋ ਗਿਆ ਅਤੇ ਤੁਸੀਂ ਪਸੰਦ ਕਰੋਗੇ ਫਿਲਮ ਨੂੰ। ਫਿਲਮ ਦੇ ਵਿੱਚ ਜਿਨ੍ਹਾਂ ਨੇ ਹੱਸਣਾ ਹੱਸਣਗੇ, ਜਿਨ੍ਹਾਂ ਨੇ ਐਕਸ਼ਨ ਦੇ ਚਾਹਵਾਨ ਲੋਕ ਨੇ ਉਹਨਾਂ ਨੂੰ ਐਕਸ਼ਨ ਮਿਲੂਗਾ, ਛੋਟੇ ਛੋਟੇ ਮੈਸੇਜ ਮਿਲਣਗੇ ਔਰ ਵਧੀਆ ਫਿਲਮ ਬਣਾਈ ਹੈ, ਇੰਟਰਟੇਨਿੰਗ।
ਜੇਕਰ ਗੱਲ ਕੀਤੀ ਜਾਵੇ ਫਿਲਮ ਦੀ ਤਾਂ ਖਾਸ ਤੌਰ ਤੇ ਫੋਕਸ ਕਿਸ ਦੇ ਉੱਪਰ ਰਹੇਗਾ, ਕੀ ਸਟੋਰੀ ਲਾਈਨ ਰਹੇਗੀ, ਕਿਸ ਤਰ੍ਹਾਂ ਦਾ ਕਿਰਦਾਰ ਤੁਸੀਂ ਪਲੇ ਕਰ ਰਹੇ ਹੋ?
ਸਟੋਰੀ ਲਾਈਨ ਜੇ ਮੈਂ ਸਟੋਰੀ ਲਾਈਨ ਦੱਸਤੀ, ਕਿਸੇ ਨੇ ਫਿਲਮ ਦੇਖਣ ਨਹੀਂ ਜਾਣਾ ਨਾ।
ਨਹੀਂ, ਟੀਚਰ ਦੀ ਵੀ ਗੱਲ ਹੋ ਰਹੀ ਵੀ ਤੁਸੀਂ ਟੀਚਰ ਦਾ ਕਿਰਦਾਰ ਵੀ ਨਿਭਾਇਆ ਔਰ ਨਾਲ ਪੁਲਿਸ ਦੇ ਕਿਹੜਾ।
ਹਾਂ, ਉਹ ਟੀਚਰ ਦਾ ਉਹ ਤੁਸੀਂ ਫਿਲਮ 'ਚ ਦੇਖੋਗੇ, ਤੁਹਾਨੂੰ ਫਿਲਮ 'ਚ ਮਜ਼ਾ ਆਉਣਾ ਉਹ ਦੇਖ ਕੇ, ਕਿਉਂਕਿ ਇਹ ਹੈਗੀ ਸਸਪੈਂਸ ਥ੍ਰਿਲਰ ਫਿਲਮ। ਜੇ ਮੈਂ ਕੋਈ ਵੀ ਪੱਤਾ ਇਹਦਾ ਖੋਲ੍ਹਤਾ ਜਾਂ ਮੈਂ ਕੁਛ ਵੀ ਤੁਹਾਨੂੰ ਦੱਸਤਾ ਤਾਂ ਸਾਰੀ ਸਟੋਰੀ ਰਿਵੀਲ ਹੋ ਜਾਣੀ ਹੈ, ਹੈ ਨਾ। ਮੈਂ ਚਾਹੁੰਦਾ ਕਿ ਆਡੀਅੰਸ ਜਾ ਕੇ ਸਿਨੇਮੇ 'ਚ ਆਨੰਦ ਮਾਣੇ, ਸਿਨੇਮੇ 'ਚ ਦੇਖੇ। ਫਿਲਮਾਂ ਸਿਨੇਮੇ ਲਈ ਬਣਦੀਆਂ ਨੇ ਔਰ ਨਾ ਮੈਨੂੰ ਦੱਸਣ 'ਚ ਓਨਾ ਮਜ਼ਾ ਆਉਣਾ ਜਿੰਨਾ ਤੁਹਾਨੂੰ ਦੇਖਣ 'ਚ ਮਜ਼ਾ ਆਉਣਾ।
ਭਾਜੀ, ਇੱਕ ਲਾਸਟ ਸਵਾਲ, ਜਿਵੇਂ ਹੁਣ OTT ਤੇ ਫਿਲਮਾਂ ਅੱਜ ਦੀ ਤਰੀਕ 'ਚ ਰਿਲੀਜ਼ ਹੋਣ ਲੱਗ ਗਈਆਂ ਨੇ, ਕਮਰਸ਼ੀਅਲੀ ਲੋਸ ਹੁੰਦਾ ਜਦੋਂ ਥੀਏਟਰ ਤੇ ਫਿਲਮ ਰਿਲੀਜ਼ ਨਹੀਂ ਹੁੰਦੀ ਪਰ OTT ਤੇ ਹੋ ਜਾਂਦੀ ਹੈ?
ਨਹੀਂ, OTT 'ਤੇ ਪ੍ਰੋਡਿਊਸਰਾਂ ਨੂੰ ਉੱਥੋਂ ਵੀ ਰੈਵਨਿਊ ਆਉਂਦਾ ਔਰ ਜਦੋਂ ਫਿਲਮ ਸਿਨੇਮੇ ਚੱਲ ਪੈਂਦੀ ਹੈ, ਫਿਰ OTT 'ਤੇ ਜਾਂਦੀ ਹੈ। ਕੁਛ ਸਿਨੇਮਾ ਸਪੈਸ਼ਲ OTT ਲਈ ਬਣਦਾ।
ਭਾਜੀ, ਦਰਸ਼ਕ ਟੁੱਟ ਰਹੇ ਨੇ, ਮਤਲਬ ਕਿ ਮੋਹ ਭੰਗ ਹੋ ਰਿਹਾ ਆ?
ਪਰ ਨਹੀਂ ਨਹੀਂ ਨਹੀਂ, ਕਿੱਥੇ ਟੁੱਟ ਰਹੇ ਨੇ ਯਾਰ, ਥੀਏਟਰ ਭਰੇ ਪਏ ਨੇ। ਧੁਰੰਧਰ ਨੇ ਥੀਏਟਰ ਭਰੇ ਨੇ, ਹੋਰ ਸਿਨੇਮਾ ਕਿੰਨਾ ਚੱਲਦਾ, ਬਾਰਡਰ ਨੇ ਥੀਏਟਰ ਭਰੇ ਨੇ। ਕਿਵੇਂ ਕਹਿ ਸਕਦੇ ਹੋ ਤੁਸੀਂ ਦਰਸ਼ਕ ਨਹੀਂ ਟੁੱਟ ਰਿਹਾ? ਦਰਸ਼ਕ ਸਿਨੇਮੇ ਨੂੰ ਉਨਾ ਹੀ ਪਿਆਰ ਕਰ ਰਿਹਾ।
ਕੀ ਖਾਸ ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਬਸ ਇਹੀ, ਤੰਦਰੁਸਤ ਰਹੋ, ਚੜ੍ਹਦੀ ਕਲਾ 'ਚ ਰਹੋ, ਵਾਹਿਗੁਰੂ ਤੁਹਾਨੂੰ ਹਮੇਸ਼ਾ ਤੰਦਰੁਸਤੀਆਂ ਬਖਸ਼ੇ, ਬੁਰਾਈਆਂ ਤੋਂ ਦੂਰ ਰਹੋ, ਨਸ਼ੇ ਤੋਂ ਦੂਰ ਰਹੋ, ਆਪਸੀ ਪਿਆਰ ਮੇਲ ਮਿਲਾਪ ਨਾਲ ਸਾਰੇ ਰਹੋ। Thank you very much.
Thank you sir, thank.